ਉਹ ਕਿਹੜੀ ਚੀਜ਼ ਆ ਜੋ ਕਿ ਸਿਰਫ ਟੁੱਟਣ ਤੇ ਬਾਅਦ ਹੀ ਆਪਣੇ ਵਰਤੋਂ ਵਿੱਚ ਆਉਂਦੀ ਹੈ?
ਟੁੱਟਣ ਤੋਂ ਬਾਅਦ ਹੀ ਵਰਤੋਂ ਤੇ ਵਿੱਚ ਆਉਂਦੀ ਹੈ।
ਹੂੰ।
ਇਹ ਇਹਦਾ ਜਵਾਬ ਥੋੜਾ ਫਨੀ ਹੈ।
ਦੋ ਫਿਰ ਜਵਾਬ।
ਇਹਦਾ ਜਵਾਬ ਹੈ ਸੈਡ Song ਵਾਲੀ ਕੈਸਟਾਂ।
ਕਿਵੇਂ?
ਜਦ ਕਿਸੇ ਦਾ ਦਿਲ ਟੁੱਟਦਾ, ਉਹਦੇ ਕੰਮ 'ਚ ਆਉਂਦੀ ਹੈ।
ਹਾਏ ਵੇ ਰੱਬਾ, ਅੱਜ ਕੱਲ੍ਹ ਦੇ ਰਾਂਝੇ ਨਾ।
ਨਹੀਂ, ਇਹ ਸਹੀ ਗੱਲ ਹੈ ਨਾ, ਸੈਡ Song ਬੰਦਾ ਉਦੋਂ ਸੁਣਦਾ ਦਿਲ ਟੁੱਟਿਆ ਹੁੰਦਾ।
ਜ਼ਰੂਰੀ ਨਹੀਂ, ਕਈ ਵਾਰ ਬੰਦਾ ਘਰ ਦੀ
ਤੇਰਾ ਲਿਖਿਆ ਕਿਤਾਬਾਂ ਉੱਤੇ ਨਾ ਹਾਲੇ ਤੱਕ।
ਕਈ ਵਾਰ ਬੰਦੇ ਦਾ ਊਂ ਮੂਡ ਆਫ ਹੁੰਦਾ ਗਾ, ਕੁਝ ਵੀ ਹੋ ਸਕਦਾ, ਜ਼ਰੂਰੀ ਥੋੜਾ ਨਾ ਵੀ ਦਿਲੇ ਟੁੱਟੇ।
ਤਾਂ ਮੂਡ ਆਫ ਤਾਂ ਹੀ ਹੁੰਦਾ ਬੰਦਾ ਦਿਲ ਟੁੱਟਿਆ ਹੋਇਆ, ਦਿਲ ਟੁੱਟਿਆ ਜ਼ਰੂਰ ਥੋੜਾ ਬੰਦਾ ਆਸ਼ਿਕ ਹੈ ਤਾਂ ਹੀ ਟੁੱਟਿਆ ਹੈ।
ਓ ਬਾਬਾ ਜੀ,
ਬਾਬਾ ਕਿਹਨੂੰ ਕਿਹਾ ਪਹਿਲਾਂ ਤਾਂ ਇਹ ਦੱਸ ਦੇ।
ਜ਼ਰੂਰੀ ਨਹੀਂ ਵੀ ਦਿਲ ਟੁੱਟਣ ਨਾਲ ਹੀ ਮੂਡ ਆਫ ਹੋਵੇ, ਕਈ ਵਾਰ ਘਰ 'ਚ ਕੋਈ ਏਦਾਂ ਦੀ ਟੈਨਸ਼ਨ ਹੁੰਦੀ ਆ, ਕੋਈ ਪ੍ਰੋਬਲਮ ਹੁੰਦੀ ਆ।
ਟੈਨਸ਼ਨ ਹੋਈ ਹੈ ਤਾਂ ਵੀ ਦਿਲ ਟੁੱਟਿਆ ਨਾ।
ਹੱਦ ਹੈ। ਚਲੋ ਠੀਕ ਆ, ਦਿਲ ਟੁੱਟਿਆ, ਬਟ ਜਵਾਬ ਗਲਤ ਹੈ।
ਲੈ, ਵੈਸੇ ਜਵਾਬ ਬਣ ਤਾਂ ਸਕਦਾ ਹੈ ਨਾ।
ਹੁਣ ਦੱਸੋ। ਬਣ ਸਕਦਾ, ਬਟ ਹੈ ਨਹੀਂਗਾ।
ਅੱਛਾ, ਉਹ ਕਿਹੜੀ ਚੀਜ਼ ਹੈ ਟੁੱਟਣ ਤੋਂ ਬਾਅਦ ਹੀ ਕੰਮ ਆਉਂਦੀ ਹੈ? ਮੈਂ ਤੁਹਾਨੂੰ ਇਹ ਦੱਸਦਾ ਭਾਈ, ਇਹ ਖਾਣ ਦੀ ਚੀਜ਼ ਹੈ।
ਹਾਂਜੀ।
ਠੀਕ ਹੈ, ਖਾਣ ਦੀ ਚੀਜ਼ ਹੈ ਔਰ
ਬਹੁਤ ਸਾਰੇ ਲੋਕ ਉਹ ਉਸ ਨੂੰ ਪਸੰਦ ਕਰਦੇ ਨੇ ਤੇ ਬਹੁਤ ਸਾਰੇ ਨਹੀਂ ਕਰਦੇ। ਬਹੁਤ ਸਾਰੇ ਉਹ ਡੇਲੀ ਵਾਂਗੂ ਯੂਜ਼ ਕਰਦੇ ਨੇ ਤੇ ਕਈਆਂ ਨੂੰ ਉਹ ਬਿਲਕੁਲ ਵੀ ਨਹੀਂ ਵਧੀਆ ਲੱਗਦੀ।
ਹਾਂ, ਤੇ ਕੁਝ ਲੋਕੀ ਕਹਿੰਦੇ ਨੇ ਉਹ ਨਾਨ ਵੈਜ ਹੈ, ਕੁਝ ਲੋਕੀ ਕਹਿੰਦੇ ਨੇ ਉਹ ਵੈਜ ਹੈ, ਲੇਕਿਨ ਜ਼ਿਆਦਾਤਰ ਹੁਣ ਲੋਕੀ ਇਹੀ ਕਹਿਣ ਲੱਗ ਪਏ ਕਿ ਉਹ ਵੈਜ ਹੈ, ਨਾਨ ਵੈਜ ਹੈ ਹੀ ਨਹੀਂ।
ਉਹ ਵੈਜ ਹੈ। ਤੇ ਇੱਕ ਕੁਐਸਚਨ ਇਹਦੇ ਨਾਲ ਬਹੁਤ ਹੀ ਮਸ਼ਹੂਰ ਹੋਇਆ ਇਹਦੇ ਨਾਲ ਰਿਲੇਟਡ।
ਕਿ ਪਹਿਲੇ ਉਹ ਆਇਆ ਜਾਂ ਉਹਦੀ ਮਾਤਾ ਜੀ ਆਏ?
ਹਾਂਜੀ ਹਾਂਜੀ ਹਮ, ਬਿਲਕੁਲ ਸਹੀ।
ਇਹਦਾ ਜਵਾਬ ਹੈ ਜੀ ਅੰਡਾ। ਅੰਡਾ ਜਿਹੜਾ ਹੈ ਉਹ ਟੁੱਟਣ ਤੋਂ ਬਾਅਦ ਹੀ ਇਸਤੇਮਾਲ ਹੁੰਦਾ ਹੈ, ਟੁੱਟਣ ਤੋਂ ਪਹਿਲੇ ਇਸਤੇਮਾਲ ਨਹੀਂ ਹੁੰਦਾ, ਭਾਵੇਂ ਉਬਾਲ ਕੇ ਖਾ ਲਓ।
ਹੂੰ ਤੇ ਇਹ ਕਿਸੇ ਨੇ ਮੈਨੂੰ ਕੁਐਸਚਨ ਪੁੱਛਿਆ ਸੀਗਾ, ਕਹਿੰਦੇ ਉਬਾਲ ਕੇ ਖਾ ਲਾਂਗੇ, ਫਿਰ ਤੋੜਨ ਦੀ ਲੋੜ ਹੀ ਨਹੀਂ ਪਊਗੀ।
ਹਾਂ
ਮੈਂ ਫਿਰ ਕੀ ਤੁਸੀਂ ਛਿਲਕੇ ਦੇ ਸਮੇਤ ਹੀ ਖਾਓਗੇ?
ਆ ਫਿਰ ਮੈਂ ਹੀ ਪੁੱਛਿਆ ਸੀਗਾ, ਉਹ ਫਿਰ ਮੈਨੂੰ ਬਾਅਦ ਚ ਆਇਆ, ਮੈਂ ਛਿਲਕਾ ਤਾਂ ਉਤਰਦਾ ਹੀ ਹੈ ਨਾ ਫਿਰ।
ਉਹ ਤਾਂ ਫਿਰ ਵੀ ਉਤਾਰਨਾ ਹੀ ਪਊਗਾ, ਚਾਹੇ ਉਬਾਲ ਕੇ ਖਾਓ ਚਾਹੇ ਤੋੜ ਕੇ ਖਾਓ।
ਹਾਂ, ਸੋ ਇਸ ਬੁਝਾਰਤ ਦਾ ਜਵਾਬ ਸੀਗਾ ਜੀ ਆਂਡਾ। ਕੱਲ ਮੈਂ ਗਿਆ ਵੀ ਬਾਜ਼ਾਰ ਦੇ ਵਿੱਚ ਕੇਲੇ ਲੈਣ ਵਾਸਤੇ, ਕੇਲੇ ਲਿੱਤੇ ਮੈਂ ਬਹੁਤ ਸਾਰੇ।
ਅੱਛਾ ਜੀ, ਇੰਨੇ ਕਿੰਨੇ ਕੁ ਲਿਆਏ?
ਇਹ ਤੁਸੀਂ ਦੱਸਣਾ,
ਮੈਂ ਦੱਸਣਾ, ਮੈਨੂੰ ਕਿਵੇਂ ਪਤਾ ਹੋਊਗਾ?
ਮੈਂ ਤੁਹਾਨੂੰ ਹਿੰਟ ਦਿੰਦਾ, ਤੁਸੀਂ ਜਵਾਬ ਦਿਓ।
ਚਲੋ ਦੋ।
ਦੇਖੋ, ਮੈਂ ਜਿਹੜੇ ਕੇਲੇ ਖਰੀਦੇ ਨਾ ਜੀ, ਉਹ ਲਿੱਤੇ ਸੀ ਤੇਤੀ ਰੁਪੀਜ਼ ਕੇਜੀ, ਯਾਨੀ ਕਿ ਤੇਤੀ ਰੁਪਏ ਕਿਲੋ।
ਅੱਛਾ ਜੀ। ਹੂੰ ਤੇਤੀ ਰੁਪਏ,
ਤੇਤੀ, ਤੈਂਤੀ, ਮਤਲਬ ਮੈਂ ਤਾਈ ਤੇਤੀ ਪਹਿਲੇ ਬੋਲਤਾ।
ਤੇਤੀ ਕੇਜੀ ਕਿਲੋ।
ਨਹੀਂ ਨਹੀਂ, ਤੇਤੀ ਰੁਪੀਜ਼ ਕੇਜੀ, ਮਤਲਬ ਇੱਕ ਕਿਲੋ ਕੇਲਾ ਜਿਹੜਾ ਹੈ ਉਹ ਤੇਤੀ ਰੁਪਏ ਦਾ ਸੀ।
ਅੱਛਾ, ਓਕੇ।
ਠੀਕ ਹੈ, ਮੇਰੇ ਕੋਲ ਸੀਗੇ ਹਜ਼ਾਰ ਰੁਪਏ। ਹੁਣ ਇਹ ਕਹੂੰਗਾ ਹਜ਼ਾਰ ਦਾ ਨੋਟ ਤਾਂ ਬੰਦ ਹੋ ਗਿਆ, ਉਹ ਪੰਜ ਪੰਜ ਸੌ ਦੇ ਦੋ ਸੀ।
ਅੱਛਾ,
ਮੈਂ ਹਜ਼ਾਰ ਰੁਪਏ ਦੁਕਾਨਦਾਰ ਨੂੰ ਦੇ ਤੇ, ਮੈਂ ਕਿਹਾ ਵੀਰੇ ਇਹਦੇ ਜਿੰਨੇ ਕੇਲੇ ਬਣਦੇ ਨੇ ਸਾਰੇ ਫੜਾ ਦੇ ਮੈਨੂੰ।
ਫਿਰ
ਉਹਨੇ ਮੈਨੂੰ ਕੇਲੇ ਦੇਤੇ, ਨਾਲ ਕੁਝ ਪੈਸੇ ਵਾਪਸ ਕਰਤੇ। ਤੁਸੀਂ ਮੈਨੂੰ ਇਹ ਦੱਸਣਾ ਕਿ ਉਹਨੇ ਮੈਨੂੰ ਕਿੰਨੇ ਕੇਲੇ ਦਿੱਤੇ ਤੇ ਕਿੰਨੇ ਪੈਸੇ ਵਾਪਸ ਕੀਤੇ।
ਤੁਹਾਨੂੰ ਲੱਗਦਾ ਮੈਂ ਇਹ ਸਵਾਲ ਦਾ ਜਵਾਬ ਕਦੇ ਦੇ ਸਕਦੀ ਹਾਂ?
ਅੱਜ ਤੁਹਾਡੇ ਵਾਲਾ ਕੰਮ ਮੈਨੂੰ ਹੋ ਗਿਆ, ਅੱਜ ਮੈਨੂੰ ਖਾਂਸੀ ਆ ਗਈ। ਖੈਰ ਚਲੋ,
ਜਦ ਇਹ ਜਿਹੇ ਔਖੇ ਔਖੇ ਸਵਾਲ ਪਾਉਂਗੇ, ਖਾਂਸੀ ਤਾਂ ਛੋਟੇ ਹੁੰਦਾ ਬੁਖਾਰ ਵੀ ਆਊਗਾ।
ਬੁੱਝੋ ਜੀ ਬੁਝਾਰਤ ਨੂੰ। ਮੈਂ ਗਿਆ ਜੀ ਬਾਜ਼ਾਰ ਕੇਲੇ ਲੈਣ ਵਾਸਤੇ, ਕੇਲੇ ਸੀਗੇ ਤੇਤੀ ਯਾਨੀ ਕਿ ਤੇਤੀ ਰੁਪਏ ਕਿਲੋ, ਠੀਕ ਹੈ ਜੀ।
ਤੇਤੀ ਰੁਪਏ ਕਿਲੋ।
ਤੇ ਮੇਰੇ ਕੋਲ ਸੀਗੇ ਹਜ਼ਾਰ ਰੁਪਏ, ਹਜ਼ਾਰ ਰੁਪਏ ਦੇ ਦਿੱਤੇ ਦੁਕਾਨਦਾਰ ਨੂੰ, ਦੁਕਾਨਦਾਰ ਨੇ ਹਜ਼ਾਰ ਰੁਪਏ ਦੇ ਕੇਲੇ ਦਿੱਤੇ, ਨਾਲ ਕੁਝ ਪੈਸੇ ਵਾਪਸ ਕੀਤੇ। ਤੁਸੀਂ ਇਹ ਦੱਸਣਾ ਹੈ ਕਿ ਮੈਂ ਕਿੰਨੇ ਕੇਲੇ ਲੈ ਕੇ ਆਇਆ, ਮਤਲਬ ਕਿੰਨੇ ਕਿਲੋ ਕੇਲੇ ਲੈ ਕੇ ਆਇਆ ਔਰ ਕਿੰਨੇ ਪੈਸੇ ਮੈਨੂੰ ਵਾਪਸ ਮਿਲੇ।
ਕਿੰਨੇ ਕਿਲੋ ਕੇਲੇ ਲੈ ਕੇ ਆਏ ਤੇ ਉਹਦੇ ਵਿੱਚੋਂ ਬਚਤ ਕਿੰਨੀ ਹੋਈ ਹੈ?
ਹਾਂ, ਇਹ ਦੱਸਣਾ ਬਈ, ਦੱਸੋ ਹੁਣ। ਲਾਓ ਜੀ, ਨਹੀਂ ਲਾਓ, ਦਿਮਾਗ ਲਗਾਓ, ਦਿਮਾਗ ਲਗਾਓ, ਸੋਚੋ।
ਹਮੇ ਨਹੀਂ ਯਾਰ,
ਤੇਤੀ ਰੁਪਏ ਕਿਲੋ ਅਗਰ ਕੇਲੇ ਹੈਗੇ ਨੇ ਤੇ ਹਜ਼ਾਰ ਰੁਪਏ ਦੇ ਕਿੰਨੇ ਕਿਲੋ ਕੇਲੇ ਆਣਗੇ? ਗੱਲ ਤਾਂ ਇਹ ਹੈ।
ਜਦ ਬੰਦੇ ਨੂੰ ਪਤਾ ਹੋਵੇ ਨਾ ਵੀ ਸਾਹਮਣੇ ਵਾਲੇ ਬੰਦੇ ਦੀ ਕਿਹੜੀ ਦੁੱਖ ਦੀ ਰਗ ਤੇ ਹੱਥ ਲਾਉਣਾਗਾ, ਫਿਰ ਉਹ ਜਾਣ ਜਾਣ ਕੇ ਲਾਉਂਦਾ।
ਮੈਂ ਜਮਾ ਹੀ ਟੱਚ ਨਹੀਂ ਕੀਤਾ ਤਾਂ ਮਤਲਬ ਦੁੱਖ ਦੀ ਰਗ ਤੇ ਹੱਥ ਕਿਵੇਂ ਲਾ ਸਕਦਾ ਮੈਂ?
ਜਦ ਤੁਹਾਨੂੰ ਪਤਾ ਵੀ ਬਈ ਇਹ ਮੈਥ ਨਾ ਤਾਂ ਇਹਨੂੰ ਮੈਥ ਪਸੰਦ ਆ, ਨਾ ਇਹਦਾ ਇੰਟਰਸਟ, ਨਾ ਇਹ ਕਰਕੇ ਰਾਜੀ ਆ,
ਤੇ ਮੈਂ ਵੀ ਤੁਹਾਨੂੰ ਦੱਸ ਚੁੱਕਿਆ ਨਾ ਕਿ ਤੁਹਾਡੀ ਜਿਹੜੀ ਮੈਥ ਵਾਲੀ ਟੀਚਰ ਹੈ, ਉਹਨੇ ਮੈਨੂੰ ਪੈਸੇ ਦਿੱਤੇ ਹੋਏ ਨੇ ਬਕਾਇਦਾ ਕਿ ਇਹਨੂੰ ਮੈਥ ਦੇ ਹੀ ਸਵਾਲ ਪੁੱਛਣੇ ਨੇ।
ਫਿਰ ਤਾਂ ਕਰਨਾ ਪਊ ਕੋਈ ਹੱਲ।
ਪੁੱਛੋ, ਦਿਓ ਜੀ ਜਵਾਬ ਹੁਣ ਜਲਦੀ ਜਲਦੀ, ਇੰਨਾ ਟਾਈਮ ਨਹੀਂ ਹੈਗਾ। ਉੱਥੇ ਕਮੈਂਟ ਬਾਕਸ 'ਤੇ ਹਨੇਰੀ ਆ ਚੁੱਕੀ ਹੈ।
ਓਕੇ ਚਲੋ, ਥੋੜੇ ਥੋੜੇ ਹਿੰਟ ਦਿੰਦੇ ਜਾਓ।
ਹਿੰਟ ਤੇ ਇਹਦੇ ਵਿੱਚ ਹੁੰਦਾ ਹੀ ਨਹੀਂ, ਇਹ ਤਾਂ ਮੈਥ ਹੈ, ਮੈਥ 'ਚ ਕੀ ਹਿੰਟ ਹੋਏਗਾ? ਤੁਸੀਂ ਕੈਲਕੂਲੇਸ਼ਨ ਕਰੋ ਕਿ ਜੇ ਇੱਕ ਕਿਲੋ ਕੇਲਾ, ਇੱਕ ਕਿਲੋ ਕੇਲੇ ਤੇਤੀ ਰੁਪਏ ਦੇ ਨੇ, ਤਾਂ ਦਸ ਕਿਲੋ ਕੇਲੇ ਕਿੰਨੇ ਦੇ ਹੋਣਗੇ, ਜਾਂ ਪੰਜ ਕਿਲੋ ਕਿੰਨੇ ਦੇ ਹੋਣਗੇ, ਜਾਂ ਵੀਹ ਕਿਲੋ ਕਿੰਨੇ ਦੇ ਹੋਣਗੇ?
ਕਰਾਓ। ਹਾਂ,
ਕੈਲਕੂਲੇਟ ਕਰੋ, ਆਈਡੀਆ ਹੋ ਜਾਏਗਾ ਤੁਹਾਨੂੰ। ਇੰਨਾ ਵੱਡਾ ਹਿੰਟ ਦੇਤਾ, ਇਹ ਤੋਂ ਵੱਡਾ ਹਿੰਟ ਨਹੀਂ ਦੇ ਸਕਦਾ ਬਾਈ ਮੈਂ।
ਫਿਰ ਕੈਲਕੂਲੇਟਰ ਤਾਂ ਦੇ ਦਿਓ ਨਾ।
ਦਿਮਾਗ ਹੀ ਕੈਲਕੂਲੇਟਰ ਹੈ, ਸੋਚੋ। ਇੰਨਾ ਵੱਡਾ ਇੰਨਾ ਵੱਡਾ ਹਿੰਟ ਦੇਤਾ ਬਾਈ, ਇਹਨੂੰ ਅਜੇ ਵੀ ਜਵਾਬ ਨਹੀਂ ਮਿਲ ਰਿਹਾ। ਹੋਰ ਦੇ ਦਾ ਹਿੰਟ, ਤੁਸੀਂ ਲਾ ਲਓ ਹਿਸਾਬ ਨੇਹਾ ਜੀ ਕਿ ਜੇ ਇੱਕ ਕਿਲੋ ਕੇਲਾ ਤੇਤੀ ਰੁਪਏ ਕਿਲੋ ਹੈ ਤਾਂ ਪੰਜ ਕਿਲੋ ਕੇਲੇ ਕਿੰਨੇ ਦੇ ਹੋਣਗੇ, ਦਸ ਕਿਲੋ ਕੇਲੇ ਕਿੰਨੇ ਦੇ ਹੋਣਗੇ, ਵੀਹ ਕਿਲੋ ਕੇਲੇ ਕਿੰਨੇ ਦੇ ਹੋਣਗੇ, ਤੀਹ ਕਿਲੋ ਕੇਲੇ ਕਿੰਨੇ ਦੇ ਹੋਣਗੇ, ਪੈਂਤੀ ਕਿਲੋ ਕੇਲੇ ਕਿੰਨੇ ਦੇ ਹੋਣਗੇ?
ਦਿਓ ਚਲੋ।
ਚਲੋ ਇਹ ਦੱਸ ਦਿਓ।
ਤੁਸੀਂ ਤਾਂ ਫਿਰ ਬਾਹਲੀ ਅੱਗੇ ਵਗ ਗਏ ਨਾ।
ਮੈਂ ਤਾਂ ਜਵਾਬ ਹੀ ਦੇਤਾ, ਤਾਂ ਵੀ ਜਵਾਬ ਨਹੀਂ ਦੇ ਪਾ ਰਹੀ।
ਦਸ ਕਿਲੋ।
ਅੱਛਾ ਕਿਵੇਂ? ਐਕਸਪਲੇਨ, ਐਕਸਪਲੇਨ। ਹੋ ਸਕਦਾ ਨੇਹਾ ਜਵਾਬ ਸਹੀ ਹੋਏ, ਕਿਵੇਂ? ਐਕਸਪਲੇਨ।
ਉਹੀ ਚੋਂ ਵੀ ਨਹੀਂ ਬੋਲਣਾ ਚਾਹੀਦਾ।
ਅੱਜ ਨਾ ਵੈਸੇ ਸਾਡੇ ਨਾਲ ਨੇਹਾ ਦੀ ਸਿਸਟਰ ਵੀ ਹੈਗੀ ਹੈ, ਲੇਕਿਨ ਉਹ ਗੱਡੀ 'ਚ ਬੈਠੀ ਹੋਈ ਹੈ। ਉਹਨੂੰ ਕਿਹਾ ਕਿ ਆ ਜਾ ਵੀਡੀਓ ਬਣਾ ਲੈ।
ਬਟ ਜੇ ਉਹ ਵੀਡੀਓ 'ਚ ਹੁੰਦੀ
ਜਦ ਉਹਨੂੰ ਪਤਾ ਲੱਗਿਆ ਕਿ ਮੈਥ ਦਾ ਸਵਾਲ ਹੈ, ਉਹ ਪਹਿਲੇ ਹੀ ਭਰ ਗਈ, ਭੱਜ ਗਈ।
ਨਹੀਂ, ਵੈਸੇ ਉਹਦਾ ਮੈਥ ਵਧੀਆ, ਜੇ ਬਾਈ ਚਾਂਸ ਉਹ ਨਾਲ ਹੁੰਦੀ ਵੀਡੀਓ 'ਚ ਫਿਰ ਉਹਨੂੰ ਉਹ ਸ਼ਾਇਦ ਜਵਾਬ ਦੇ ਦਿੰਦੀ।
ਕੋਈ ਨਹੀਂ, ਉਹਨੂੰ ਖਿੱਚ ਕੇ ਲੈ ਕੇ ਆਵਾਂਗੇ ਨੈਕਸਟ ਵੀਡੀਓ 'ਚ, ਚਿੰਤਾ ਨਾ ਕਰੋ। ਹੌਲੀ ਹੌਲੀ ਲੈ ਹੌਲੀ ਹੌਲੀ ਸਾਰੇ ਟੱਬਰ ਨੂੰ ਲਿਆਵਾਂਗੇ ਆਪਾਂ।
ਆਈ ਮੈਨੂੰ ਨਹੀਂ ਪਤਾ, ਤੁਸੀਂ ਦੱਸ ਦਿਓ, ਮੈਂ ਹਾਰ ਗਈ।
ਹਾਰ ਗਏ? ਵੈਰੀ ਸਿੰਪਲ ਨੇਹਾ ਜੀ, ਜੇ ਇੱਕ ਕਿਲੋ ਕੇਲਾ ਤੇਤੀ ਰੁਪਏ ਦਾ ਹੈ ਤੇ ਦਸ ਕਿਲੋ ਕੇਲੇ ਕਿੰਨੇ ਦੇ ਹੋਏ?
ਸੁਣਾਓ। ਹਾਂਜੀ ਹਾਂਜੀ
ਤਿੰਨ ਸੌ ਤੀਹ ਰੁਪਏ ਦੇ, ਠੀਕ ਹੈ।
ਹਾਂ,
ਤੇ ਛੇ ਸੌ ਸੱਠ ਦੇ ਕਿੰਨੇ ਹੋਏ? ਵੀਹ। ਤੇ ਨੌ ਸੌ ਨੱਬੇ ਦੇ ਕਿੰਨੇ ਹੋਏ? ਤੀਹ। ਯਾਨੀ ਕਿ ਨੌ ਸੌ ਨੱਬੇ ਰੁਪਏ ਦੇ ਉਹ ਕੇਲੇ ਮਿਲੇ ਉਹਨੂੰ ਤੀਹ, ਤੀਹ ਕਿਲੋ ਕੇਲੇ ਲੈ ਕੇ ਆਇਆ, ਬਾਕੀ ਨੇ ਕਿੰਨੇ ਬਚ ਗਏ?
ਦਸ।
ਦਸ ਰੁਪਏ।
ਤੋਂ ਤੀਹ ਕਿਲੋ ਕੇਲੇ ਲੈ ਕੇ ਆਇਆ ਤੇ ਦਸ ਰੁਪਏ ਉਹਨੂੰ ਵਾਪਸ ਮਿਲ ਗਏ।
ਇੱਕ ਮੈਨੂੰ ਅਜਿਹੇ ਫਲ ਦਾ ਨਾਮ ਦੱਸੋ ਜਿਹਦੇ ਪਹਿਲੇ ਦੋ ਅੱਖਰ ਕੱਟਣ ਤੋਂ ਬਾਅਦ ਪਤੀ ਬਣਦਾ।
ਹੈ ਪਤੀ ਬਣਦਾ? ਅੱਛਾ, ਫਲ ਨੂੰ ਕੱਟਣ ਤੋਂ ਬਾਅਦ ਪਤੀ ਬਣਦਾ।
ਹਾਂਜੀ, ਫਲ ਦੇ ਪਹਿਲੇ ਦੋ ਅੱਖਰ ਕੱਟ ਕਰਨ ਤੋਂ ਬਾਅਦ ਪਤੀ ਬਣਦਾ।
ਐ ਬੁੱਝੋ ਜੀ ਬੁਝਾਰਤ ਨੂੰ, ਬੜੀ ਇੰਟਰਸਟਿੰਗ ਜੀ ਔਰ ਮਤਲਬ ਮਿੱਠੀ ਮਿੱਠੀ ਬੁਝਾਰਤ ਲੈ ਕੇ ਆਈ, ਕਿਉਂਕਿ ਫਲ ਮਿੱਠਾ ਹੁੰਦਾ ਨਾ।
ਯੂਨਿਕ ਜੀ ਆ। ਹਾਂਜੀ, ਕੁਛ ਕੁ ਖੱਟੇ ਵੀ ਹੁੰਦੇ ਨੇ,
ਹਾਂ, ਇਹ ਵੀ ਗੱਲ ਹੈ, ਅੰਗੂਰ ਖੱਟੇ
बात तो सही है।
ਮਿੱਠੇ ਵੀ ਹੁੰਦੇ ਨੇ,
ਨਹੀਂ, ਮਤਲਬ ਅੰਗੂਰ ਖੱਟੇ ਹੈ, ਇਹ ਬੁਝਾਰਤ ਕਿਉਂ ਬਣਾਈ ਜਾਂਦੀ ਹੈ?
ਉਹ ਤਾਂ ਮੈਨੂੰ ਪਤਾ ਨਹੀਂ।
ਇੱਕ ਪੰਜਾਬੀ ਦੇ ਵਿੱਚ ਵੀ ਹੈ, ਆਪਾਂ ਕਹਿੰਦੇ ਨਾ, ਹਿੰਦੀ 'ਚ ਬੋਲਦੇ ਆ ਅੰਗੂਰ ਖੱਟੇ, ਪੰਜਾਬੀ ਦਾ ਹੱਥ ਨਾ ਉਪੜੇ ਥੂ ਕੋੜੀ,
ਹੱਥ ਨਾਲ ਉੱਪੜੇ ਥੂ ਕੋੜੀ।
ਥੂ ਕੋੜੀ, ਹੱਥ ਨਾ ਉਪੜੇ ਥੂ ਕੋੜੀ, ਮਤਲਬ ਹੱਥ ਪਹੁੰਚਿਆ ਨਹੀਂ, ਆਪਾਂ ਕਹਿੰਦੇ ਇਹ ਤਾਂ ਕੌੜਾ ਹੈ, ਕੌੜਾ ਕੌੜਾ, ਆਪਣਾ ਆਪਣਾ ਹੱਥ ਗਿਆ ਨਹੀਂ।
ਅੱਛਾ, ਮਤਲਬ ਕਿ ਇਹ ਬਾਈ ਚਾਂਸ ਆਪਾਂ ਦੂਜੇ ਵੀ ਨਹੀਂ।
ਮਤਲਬ ਉਹੀ ਗੱਲ ਹੈ ਨਾ, ਆਪ ਕੰਮ ਨਹੀਂ ਕਰਨਾ, ਆਪ ਡੱਕਾ ਨਹੀਂ ਤੋੜਨਾ, ਫਿਰ ਪਿੱਟੀ ਜਾਣਾ ਬਾਈ ਕੰਮ ਨਹੀਂ ਹੈਗਾ, ਕੰਮ ਨਹੀਂ ਹੈਗਾ, ਕੰਮ ਨਹੀਂ ਹੈਗਾ। <coughs> ਵੀਡੀਓ ਪਹਿਲੇ ਨਹੀਂ ਚੱਲਦੀ, ਇਸ ਪਾਸੇ ਨਹੀਂ ਜਾਣਾ ਆਪਾਂ ਨੇ।
ਤੁਸੀਂ ਵਾਪਸ ਮੇਰੇ ਕੁਐਸਚਨ ਦਾ ਆਨਸਰ ਦਿਓ।
ਅਗਲੇ ਪਹਿਲੇ ਰਿਪੋਰਟਾਂ ਮਾਰ ਮਾਰ ਕੇ ਸਾਡੇ ਚੈਨਲ ਨੂੰ ਡਿਲੀਟ ਕਰ ਦਿੰਦੇ।
ਪਹਿਲੀ ਉਹ ਡੀਮੋਟੀਵੇਟ ਕਰ ਚੁੱਕੇ ਹੋ ਤੁਸੀਂ।
ਨਹੀਂ, ਇੱਕ ਮਿੰਟ, ਜੇ ਸੱਚ ਸੁਣ ਕੇ ਮਿਰਚਾਂ ਲੱਗਦੀਆਂ ਨੇ ਬਾਈ, ਹੁਣ ਸਾਡੀ ਕੀ ਗਲਤੀ ਹੈ? ਇਹ ਤਾਂ ਸੱਚ ਬੋਲਣਾ ਹੀ ਬੋਲਣਾ ਹੁੰਦਾ। ਜੇ ਤੁਹਾਨੂੰ ਤਕਲੀਫ ਲੱਗ ਰਹੀ, ਅਸੀਂ ਕੀ ਕਰ ਸਕਦੇ ਦੱਸੋ? ਮੈਂ ਸਾਰਿਆਂ ਨੂੰ ਨਹੀਂ ਕਹਿ ਰਿਹਾ।
ਮੇਰੇ ਵਾਲੇ ਟੌਪਿਕ ਤੇ ਆ ਜਾਓ, ਤੁਸੀਂ ਮੇਰਾ ਚੈਨਲ ਵੀ ਬੰਦ ਕਰਾਉਂਗੇ।
ਆ ਆਨੇ ਆ ਜੀ, ਨਹੀਂ ਕਰਾਂਦੇ, ਨਹੀਂ ਕਰਾਂਦੇ। ਆ ਮੇਰੇ ਵਾਲੇ ਚੈਨਲ ਦੀ ਐਡ ਬੰਦ ਹੋ ਗਈ ਨਾ, ਵਧਾਈਆਂ ਦਿਓ ਬਾਈ ਮੈਨੂੰ।
ਹੁਣ ਮੇਰੇ ਵਾਲਾ ਵੀ ਬੰਦ ਕਰਾਉਂਗੇ।
ਖੈਰ ਚਲੋ, ਉਹ ਕਿਹੜਾ ਫਲ ਹੈ ਜਿਹਦੇ ਪਹਿਲੇ ਪਹਿਲੇ ਜਾਂ ਅਖੀਰ ਦੇ, ਇਹ ਕੋਈ ਵੀ ਦੋ ਅੱਖਰ, ਪਹਿਲੇ ਦੋ ਅੱਖਰ ਕੱਟਣ ਤੋਂ ਬਾਅਦ ਪਤੀ ਬਣਦਾ ਹੈ।
ਹਾਂਜੀ, ਦੋ ਅੱਖਰ ਕੱਟਣ ਤੋਂ ਬਾਅਦ ਪਹਿਲੇ। ਹਾਂਜੀ,
ਤੋ ਇਸ ਬੁਝਾਰਤ ਦਾ ਜਵਾਬ ਹੈ ਜੀ ਨਾਸਪਾਤੀ। ਪਾਤੀ, ਉਹ ਨਾਸਪਾਤੀ, ਨਾਸਪਤੀ ਤਾਂ ਨਹੀਂ ਹੈ ਨਾ, ਨਾਸਪਤੀ, ਚਲੋ ਜੋ ਵੀ ਹੈ, ਨਾਸਪਾਤੀ ਵੈਸੇ ਕਿਹਾ ਜਾਂਦਾ ਹਿੰਦੀ 'ਚ, ਠੀਕ ਹੈ, ਨਾਸਪਤੀ, ਨਾਸਪਤੀ, ਠੀਕ ਹੈ।
ਨਾਸਪਤੀ, ਨਾਸਪਤੀ, ਨਾਸਪਤੀ। ਹਾਂਜੀ,
ਇੱਕ ਨਾਰ ਕਰਤਾਰੋ ਦੇਖੀ, ਰਾਹੇ ਰਾਹੇ ਜਾਵੇ, ਸਿੱਧਿਆਂ ਨਾਲ ਉਹ ਸਿੱਧੀ ਚੱਲੇ, ਪੁੱਠਿਆਂ ਨੂੰ ਸੁਲਝਾਵੇ।
ਪੁੱਠਿਆਂ ਨੂੰ ਸੁਲਝਾਵੇ
ਬੁੱਝੋ ਜੀ ਇਸ ਬੁਝਾਰਤ ਨੂੰ ਜੋ ਬੁੱਝ ਸਕਦਾ ਹੈ। ਵੀਡੀਓ ਨੂੰ ਚੱਲਦੇ ਚੱਲਦੇ ਕਰ ਦਿਓ ਸ਼ੇਅਰ। ਬੁਝਾਰਤ ਨੂੰ ਬੁੱਝਣ ਲਈ ਤੁਹਾਨੂੰ ਦਿੱਤੇ ਜਾਣਗੇ ਪੰਜ ਸੈਕਿੰਡ। ਹੁਣ ਜੇ ਤੁਸੀਂ ਕਹਿੰਦੇ ਹੋ ਪੰਜ ਸੈਕਿੰਡ ਘੱਟ ਹੈ, ਤਾਂ ਤੁਸੀਂ ਵੀਡੀਓ ਨੂੰ ਪਾਉਜ਼ ਕਰਕੇ ਵੀ ਇਸ ਬੁਝਾਰਤ ਦਾ ਜਵਾਬ ਕਮੈਂਟ ਸੈਕਸ਼ਨ ਵਿੱਚ ਦੇ ਸਕਦੇ ਹੋ।
ਦੇ ਸਕਦੇ ਹੋ
ਤਾਂ ਤੁਹਾਡਾ ਟਾਈਮ ਸਟਾਰਟ ਹੁੰਦਾ ਹੈ ਹੁਣ ਤੋਂ। ਲਓ ਜੀ, ਹੁਣ ਦਿੰਦੇ ਹਾਂ ਇਸ ਬੁਝਾਰਤ ਦਾ ਜਵਾਬ।
ਜੀ।
ਇੱਕ ਨਾਰ ਕਰਤਾਰੋ ਵੇਖੀ। ਦੇਖੋ, ਇੱਥੋਂ ਪਤਾ ਲੱਗਦਾ ਕਿ ਜਿਹੜਾ ਅਸੀਂ ਸਵਾਲ ਪੁੱਛਿਆ, ਬੁਝਾਰਤ ਪੁੱਛੀ ਹੈ, ਇਹਦਾ ਜਵਾਬ ਜਿਹੜਾ ਹੈ ਉਹ ਫੀਮੇਲ ਵਰਡ ਹੈ, ਠੀਕ ਹੈ।
ਉਹ ਫੀਮੇਲ ਹਮ
ਰਾਹੇ ਰਾਹੇ ਜਾਵੇ, ਉਹ ਹੈ ਚੱਲ ਰਹੀ ਹੈ, ਜਾ ਰਹੀ ਹੈ ਕਿਤੇ, ਹਾਂ, ਕਿਸੇ ਰਾਹ ਵੱਲ ਜਾ ਰਹੀ ਹੈ।
ਕਿਸੇ ਰਾਹ ਤੇ ਜਾ ਰਹੀ ਆ,
ਸਿੱਧਿਆਂ ਨਾਲ ਉਹ ਸਿੱਧੀ ਚੱਲੇ, ਯਾਨੀ ਕਿ ਅਗਰ ਉਹ ਕੋਈ ਸਿੱਧਾ ਬੰਦਾ ਹੈ ਜਾਂ ਕੁਛ ਕੋਈ ਸਿੱਧੀ ਚੀਜ਼ ਹੈ, ਉਹਦਾ ਤਾਂ ਉਹ ਸਿੱਧੇ ਆਰਾਮ ਨਾਲ ਜਾ ਰਹੀ ਹੈ।
ਜਿਹੜੇ ਸਿੱਧੇ ਬੰਦੇ ਨੇ ਆਰਾਮ ਨਾਲ ਚੱਲਦੀ ਆ, ਸੁਲਝਾਵੇ।
ਪੁੱਠਿਆਂ ਨੂੰ ਸੁਲਝਾਵੇ, ਯਾਨੀ ਕਿ ਜਿਹੜੇ ਉਲਝੇ ਹੋਏ ਨੇ ਹਨਾ, ਜਾਂ ਪੁੱਠੇ ਹੋਏ ਹੋਏ ਨੇ, ਉਹਨਾਂ ਨੂੰ ਸੁਲਝਾ ਰਹੀ ਹੈ।
ਹਾਂਜੀ।
ਸਮਝ ਗਏ? ਇਹਦਾ ਜਵਾਬ ਹੈ ਜੀ ਕੰਘੀ।